ਨੂੰ ਆਪਾਂ allye tyre ਪਾਵਾਂਗੇ ਘੈਂਟ ਜੇ। ਬਹੁਤ ਸੁੱਤਾ ਪਿਆ ਕਿਉਂਕਿ ਮੰਦਾ ਠੰਡਾ ਲੱਗਿਆ ਹੋਇਆ। ਤੇ ਇਧਰ ਫੁੱਫੜ ਜੀ ਸਾਡੇ ਬੈਠੇ ਆਲਾ ਕੁਝ।
इधर।
ਕੀ ਲਾਏਗਾ ਇੱਥੇ?
वही तो पूछ रहा हूँ मैं।
ਇੱਥੇ ਲੈ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਵਾਸਤੇ ਇੱਕ ਨਵਾਂ ਵੀਡੀਓ, ਇੱਕ ਨਵੀਂ ਬਲੌਗ ਲੈ ਕੇ ਆਏ ਆ ਕਿ ਹੁਣ ਆਪਾਂ ਬਲੌਗ ਵੀ ਬਣਾਵਾ ਕਰਾਂਗੇ। ਤੁਹਾਨੂੰ ਜਿਵੇਂ ਦੇ ਵੀ ਲੱਗੇ, ਚੰਗੇ ਲੱਗੇ, ਮਾੜੇ ਲੱਗੇ, ਕਮੈਂਟ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਤਾਂ ਜ਼ਰੂਰ ਹੀ ਕਰਿਓ। ਫਿਰ ਆਪਾਂ ਜਿੰਨਾ ਜ਼ਿਆਦਾ ਤੁਸੀਂ ਵੇਖੋਗੇ, ਉਨਾ ਹੀ ਫਿਰ ਜ਼ਿਆਦਾ ਆਪਾਂ ਅਗਾਂਹ ਹੌਲੀ ਹੌਲੀ ਸਟਾਰਟ ਕਰਾਂਗੇ ਬਣਾਉਣੀਆਂ। ਤੇ ਅੱਜ ਆਪਾਂ ਦਿਖਾਉਣੇ ਆਪਣਾ ਕਾਰ ਬਾਜ਼ਾਰ ਤੇ ਜਿਹੜੀਆਂ ਜਿਹੜੀਆਂ ਗੱਡੀਆਂ ਖੜੀਆਂ ਉਹ ਦਿਖਾਉਣੇ ਆ, ਤੇ ਹੋਰ ਆਪਾਂ ਸਾਰਾ ਦਿਨ ਕੀ ਕੰਮ ਕਾਰ ਕਰਦੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਚੈੱਕ ਕਰੋ। ਇਹ ਆਪਣਾ ਛੋਟਾ ਜਿਹਾ ਕਾਰ ਬਾਜ਼ਾਰ ਏ, ਛੋਟਾ ਚੱਲ ਜਿੱਡਾ ਵੀ ਏ, ਛੋਟਾ ਜਿਹਾ ਕਾਰ ਬਾਜ਼ਾਰ ਏ। ਇਹ ਇੱਕ ਕਲੋਨੀ ਵਿੱਚ, ਜਿਹੜੀ ਪੰਜਾਬੀ ਬਾਗ ਕਲੋਨੀ, ਘਲੋਟੀ ਰੋਡ, ਉੱਥੇ ਬਣਾਇਆ। ਤੇ ਆਹ ਗੱਡੀਆਂ ਆਪਣੇ ਕੋਲ ਅਵੇਲੇਬਲ ਏ ਜਿਹੜੀਆਂ ਖੜੀਆਂ। ਤੇ ਆਹ ਬਲੈਨੋ ਹੈ, ਬਲੈਨੋ ਜੇ ਕੋਈ ਇੰਟਰਸਟਡ ਹੈਗਾ ਪਹਿਲੇ ਨਾਂ ਦੀ ਦੇਖ ਲਿਓ। ਤੇ ਆਹ ਸਕਾਰਪੀਓ ਆਪਾਂ ਜਿਹੜੀ ਹੁਣ ਨਵੀਂ ਲਿਆਂਦੀ ਏ, ਨੰਬਰ ਇਹਦਾ HRA। ਤੇ ਇਹਨੂੰ ਆਪਾਂ allye tyre ਪਾਵਾਂਗੇ ਘੈਂਟ ਜੇ। ਇਹ ਜਿੱਦਣ ਆਪਾਂ ਲੈ ਕੇ ਗਏ ਨਾ, allye tyre ਇਹਨੂੰ ਘੈਂਟ ਜੇ ਪਾਵਾਂਗੇ। ਗੱਡੀ ਬਹੁਤ ਸੋਹਣੀ ਹੈ, ਗੱਡੀ ਬਹੁਤ ਸੋਹਣੀ। ਟਾਇਰ ਟੂਰ ਵੈਸੇ ਹੈਗੇ ਤਾਂ ਨਵੇਂ ਹੀ ਹੈ, ਬਾਕੀ ਆਪਾਂ ਨੂੰ ਪਾਉਣੇ ਪੈਣੇ ਇਹਦੇ। ਤੇ allye ਲੂਏ ਘੈਂਟ ਜੇ ਨੂੰ ਪਾਵਾਂਗੇ ਜਿੱਦਾਂ ਵੀ ਆਇਆ। ਤੇ ਬਾਕੀ ਸਵਿਫਟਾਂ ਸੂਟਾਂ ਖੜੀਆਂ ਆਪਣੇ ਕੋਲ, 13 ਖੜੀ, 15 ਖੜੀ ਏ, ਤੇ ਬਲੈਨੋ ਖੜੀ ਹੋਈ, ਅਲਟੋ ਇੱਕ ਖੜੀ, K10। ਬਾਕੀ ਮਾਲ ਹੁਣ ਮਿਲ ਵੀ ਨਹੀਂ ਰਿਹਾ, ਫੋਨ ਫਾਨ ਕਾਫੀ ਆਉਂਦੇ ਪਏ ਸੀ, ਕਹਿੰਦੇ ਸੀ ਮਾਲ ਨਹੀਂ ਮਿਲਦਾ, ਮਾਲ ਨਹੀਂ। ਇਹ ਸਾਡੇ ਉਸਤਾਦ ਜੀ ਸੁੱਤੇ ਪਏ ਆ, ਆਰਾਮ ਨਾਲ ਪਏ ਆ। ਦੇਖੋ, ਬਹੁਤ ਹੀ ਇਹ ਮਤਲਬ ਕਿ ਸ਼ਾਂਤੀ ਮਾਹੌਲ 'ਚ ਸੁੱਤਾ ਪਿਆ ਕਿਉਂਕਿ ਮੰਦਾ ਠੰਡਾ ਲੱਗਿਆ ਹੋਇਆ। ਤੇ ਇਧਰ ਫੁੱਫੜ ਜੀ ਸਾਡੇ ਬੈਠੇ ਆ, ਨਜ਼ਾਰੇ ਲੈ ਰਹੇ, ਫੀਲਿੰਗਾਂ ਚੱਕ ਰਹੇ ਆ। ਤੇ ਬਾਕੀ ਆਪਣਾ ਕੰਮ ਵੀ ਚੱਲਦਾ ਪਿਆ ਮਿਸਤਰੀ ਦਾ ਵੀ, ਉਹ ਵੀ ਦਿਖਾਉਣੇ ਆ, ਆਜੋ ਤੁਹਾਨੂੰ। ਆ ਲਓ ਜੀ, ਰੈਂਪ ਬਣ ਰਿਹਾ ਨਾਲੋਂ ਨਾਲ।
क्या करना है?
ਰੈਂਪ ਬਣ ਰਿਹਾ ਵਧੀਆ।
इधर क्या करना है?
ਇੱਥੇ ਲਾ ਲਾ ਕੁਝ।
इधर।
ਕੀ ਲਾਏਗਾ ਇੱਥੇ?
वही तो पूछ रहा हूँ मैं।
ਇੱਥੇ ਲੈ, ਟਾਇਲ ਹੀ ਲਾ ਦੇ ਕੱਟ ਕੇ, ਟਾਇਲ ਹੀ ਲਾ ਦੇ।
तो पहले उधर ये टुकड़ा रहने दे, टुकड़ा टाइल लगाएंगे फिर लगाएंगे, खड़ेगा नहीं।
ਹਾਂ, ਇੱਥੇ ਟਾਇਲ ਲਾ ਕੇ ਵਿੱਚ ਟੁਕੜੀ ਵਸਾ ਦੀ, ਹਨਾ? ओके, कैसे हो? आज आपको सारी दुनिया देखेगी। ठीक है, ਇਹ ਵਾਲਾ ਹੈੱਡਫੋਨ ਨਾਲ, ਬਲੂਟੁੱਥ ਨਾਲ ਹੀ ਲਗਾ ਕੇ ਰੱਖਤਾ। ਠੀਕ ਹੈ, ਫਿਰ ਵਿੱਚ ਡਾ ਲੈਂਦਾ, ਪਤਾ ਨਹੀਂ ਕਿਹੜੀ ਸਹੇਲੀ ਸਹੂਲੀ ਰੱਖੀ, ਗੱਲਾਂ ਕਰੀ ਜਾਂਦਾ ਉਹਦੇ ਨਾਲ, ਹਨਾ? ਉਹਦੇ ਨਾਲ ਕਰਦਾ ਪਿਆ ਨਾ।
इसको फिर नहीं, वहाँ रखिया इसको। हेलो।
ਆਹ ਕਲਰ ਦੀ ਲਿਆਂਦੀ ਸੀ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਕਿਹੜੀ ਲਿਆਉਣੀ ਕਿਹੜੀ ਨਹੀਂ। ਬਾਕੀ ਮੈਂ ਆਹ ਲਿਆਂਦੀ। ਇੱਕ ਕਹਿੰਦੇ ਡਾਰਕ ਲਿਆਂਦਾ, ਥੋੜਾ ਡਾਰਕ ਕਲਰ ਹੈ। ਆਹ ਦੇਖੋ, ਬਸ ਆਹ ਹੀ ਲਿਆਂਦੀ ਸੀ। ਇੱਕ ਇਰਾਦਾ ਮੇਰਾ ਕਿ ਅੰਦਰ ਵੀ ਆਪਾਂ ਥੋੜੀ ਥੋੜੀ ਲਵਾ ਦਈਏ ਇੱਥੇ, ਆ ਰੰਗ ਜਿਹਾ ਲਹੀ ਜਾਂਦਾ, ਬੁਰਾ ਜਿਹਾ ਲੱਗਦਾ ਪਿਆ। ਇੱਕ ਬਾਹਰ ਵੀ ਇਰਾਦਾ ਗਿਆ, ਬਾਹਰ ਵੀ ਇੱਥੇ ਲਾ ਦਈਏ, ਰੰਗ ਬੜਾ ਲੱਥਾ ਆ। ਲਾ ਦਈਏ ਫਿਰ ਇੱਥੇ ਰਾਜੂ?
हाँ, ला दो जी।
ਲਾ ਦਈਏ, ਲਾ ਦਈਏ।
साल नहीं करना है।
ਹਾਂ, ਰੰਗ ਤਾਂ ਇੱਕ ਸਾਲ ਨਹੀਂ ਕੱਢਦਾ ਹਨਾ। ਕੋਈ ਨਹੀਂ, ਲਵਾ ਦੇਣਾ। ਇਹ ਗਲੀ ਬਣ ਗਈ ਆਪਣੀ ਵਧੀਆ, ਵਾਹਣੀਆਂ ਵੂਹਣੀਆਂ ਬਣਾ ਤੀਆਂ ਸਰਪੰਚ ਨੇ। ਬਹੁਤ ਬਹੁਤ ਧੰਨਵਾਦ ਹੁੰਦਾ ਸਰਪੰਚ ਦਾ ਵੀ ਤੇ ਆਮ ਸਰਕਾਰ ਦਾ ਵੀ। ਤੇ ਗਲੀ ਗੁਲੀ ਬਣ ਗਈ ਪੱਕੀ ਵਧੀਆ। ਇਹ Bluetooth ਲਾ ਗਿਆ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਂਦਾ ਵਾ। ਫੋਨ ਹੀ ਟੰਗ ਲੈਂਦਾ ਪਤੰਦਰ। ਚਲੋ ਵੀ ਦੁੱਗ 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 ਨੂੰ ਵੀ ਸਟਾਰਟ ਕਰੀਏ। ਵੇਖ ਕੇ ਹੁਣ ਆਪਾਂ ਟਾਈਲਾਂ, ਟਾਈਲਾਂ। ਇਹ ਬੜੇ ਦਿਨਾਂ ਬਾਅਦ ਕੱਢਿਆ। ਚੱਲੀਏ? ਬਾਹਲਾ ਘੈਂਟ ਲੱਗਦਾ ਮੈਂ ਚੋਬਰ ਅੱਜ, ਹੈਂ। ਮਰਦਾ ਹੀ ਰਹਿੰਦਾ ਠੰਡ 'ਚ ਨਾ। ਹੋਰ ਜੀ, ਠੀਕ ਠਾਕ ਹੈ? ਮਰਦਾ ਹੀ ਮਰਦਾ। ਕਾਹਤੋਂ ਮਰਦਾ ਵੇ? ਠੰਡ ਕਰਕੇ? ਭੱਜਦਾ ਬੜੇ। ਹਾਂ, ਕਿਹਦੇ ਨਾਂ ਸੀ? ਨਾਂ ਕੀ ਇਹਦਾ?
ਗੁਰਸੇਵਕ ਸਿੰਘ ਸਨ ਆਫ ਜੋਗਿੰਦਰ ਸਿੰਘ।
ਗੁਰਸੇਵਕ ਸਿੰਘ। ਬਾਈ ਦੇ ਨਾਲ ਲਾ ਦੇ ਨੰਬਰ, ਕਰਦੇ PV Punjab ਬੋਲਣ ਲਾ ਦੇ। ਬਾਕੀ ਆਪਾਂ ਆ ਗਏ ਹਾਂ, ਸਿਲੈਕਟ ਕਰ ਰਹੇ ਹਾਂ ਟਾਈਲਾਂ ਤੇ ਤੁਹਾਨੂੰ ਅਗਲੇ ਬਲੌਗ 'ਚ ਵਿਖਾਵਾਂਗੇ ਕਿਹੜੀਆਂ ਸਿਲੈਕਟ ਕੀਤੀਆਂ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਓ ਤੇ ਨਾਲੇ ਦੱਸਿਓ ਬਲੌਗ ਕਿੱਦਾਂ ਦਾ ਬਣਿਆ ਬਣਾਇਆ। ਅੱਜ ਆਪਾਂ ਛੋਟਾ ਜਿਹਾ, ਹੌਲੀ ਹੌਲੀ ਫਿਰ ਵੱਡਾ ਬਣਾ ਲਾਂਗੇ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।